ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ salwar ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਕੱਪੜਾ 1 ਮੀਟਰ 30 ਇੰਚ ਕੱਪੜਾ ਹੈ ਜੀ ਆਪਾਂ, ਠੀਕ ਹੈ ਜੀ। ਭਾਰੀ salwar ਬਣਾਉਣੀ ਹੈ, ਆਪਾਂ ਨੇ ਕਿਵੇਂ ਐਡਜਸਟ ਕਰਨਾ ਹੈ ਜੀ, ਉਹ ਤੁਹਾਨੂੰ ਦੱਸਦੇ ਆ ਜੀ। ਇਹ ਕੱਪੜਾ ਜਿੰਨਾ ਵੀ ਹੈਗਾ ਮੈਂ ਡਬਲ ਕਰ ਲਿਆ ਜੀ। ਇਹ ਕੱਪੜਾ ਬੜੇ ਪੰਨੇ ਕੱਪੜਾ ਹੈ ਜੀ, ਠੀਕ ਹੈ ਜੀ। 1 ਮੀਟਰ 30 ਇੰਚ ਕੱਪੜਾ ਹੈ, ਮੈਂ ਸਾਰਾ ਕੱਪੜਾ ਡਬਲ ਕਰਕੇ ਰੱਖ ਲਿਆ ਜੀ। ਹੁਣ ਆਪਾਂ ਕਿਵੇਂ ਸੈੱਟ ਕਰਨਾ ਹੈ ਕੱਪੜਾ, ਤੁਹਾਨੂੰ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ salwar ਨਾਪ ਜਾਣ ਲੈਂਦੇ ਆ ਜੀ। 35 salwar ਦੀ ਲੰਬਾਈ ਤਿਆਰ ਹੈ ਜੀ, 23 ਇੰਚ ਇਹਦੀ ਬੈਲਟ ਹੈ ਜੀ, 7 ਇੰਚ ਮੂਹਰੀ ਹੈ ਜੀ, ਠੀਕ ਹੈ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ। salwar ਆਪਾਂ ਨੇ ਭਾਰੀ ਬਣਾਉਣੀ ਹੈ ਜੀ, ਉਹ ਕਿਵੇਂ ਸੈੱਟ ਕਰਨਾ ਤੁਹਾਨੂੰ ਦੱਸਦੇ ਹਾਂ ਜੀ। ਆਹ ਦੇਖੋ, ਸਭ ਤੋਂ ਪਹਿਲਾਂ ਆਪਣੀ ਬੈਲਟ ਦਾ ਨਿਸ਼ਾਨ ਲਾਉਣੇ ਆ ਜੀ। ਆਪਾਂ ਇਹ 5 ਇੰਚ ਦੀ ਬੈਲਟ ਤਿਆਰ ਪਾਉਣੀ ਹੈ ਤੇ 2.5 ਇੰਚ ਆਪਾਂ ਫਾਲਤੂ ਰੱਖਾਂਗੇ, 7.5 ਇੰਚ ਦਾ ਆਪਾਂ ਬੈਲਟ ਦਾ ਨਿਸ਼ਾਨ ਲਾ ਲਾਂਗੇ ਜੀ, ਠੀਕ ਹੈ। ਸਭ ਤੋਂ ਪਹਿਲਾਂ ਆਪਣੀ ਬੈਲਟ ਕੱਢ ਦੇਣੀ, ਕਿਉਂਕਿ ਜਿਹੜੀ ਕੰਨੀ ਹੈ ਜੀ ਉਹ ਵੀ ਬਾਹਰ ਨਿਕਲ ਜੂਗੀ ਬੈਲਟ ਵਿੱਚ, ਠੀਕ ਹੈ। ਸੋ ਆਪਾਂ ਬੈਲਟ ਦਾ ਨਿਸ਼ਾਨ ਨਾਲ ਨਿਸ਼ਾਨ ਮਿਲਾ ਲੈਣਾ ਜੀ ਬੈਲਟ ਦਾ, ਠੀਕ ਹੈ। ਇਹ ਯਾਦ ਰੱਖਣਾ ਵੀ ਇਹ ਬੈਲਟ ਹੈ ਜੀ, ਠੀਕ ਹੈ ਜੀ। ਸੋ ਆਪਾਂ ਪਹਿਲੇ ਬੈਲਟ ਦਾ ਕੱਪੜਾ ਉਤਾਰ ਹੀ ਦਿੰਨੇ ਆ ਜੀ, ਤਾਂ ਚੰਗੀ ਤਰ੍ਹਾਂ ਸਮਝ ਆ ਸਕੇ। ਜਿੰਨੀ ਬੈਲਟ ਆਪਾਂ ਰੱਖਣੀ ਆ ਉਹਦਾ ਨਿਸ਼ਾਨ ਵੀ ਲਾ ਲੈਂਦੇ ਆ ਜੀ, ਨਾਲ ਲੱਗਦੀ ਉਹ ਪਹਿਲੇ ਕਟਿੰਗ ਕਰ ਦਿੰਦੇ ਆ, ਠੀਕ ਹੈ। ਆਪਾਂ ਇਹ ਬੈਲਟ ਦੀ ਕਟਿੰਗ ਕਰ ਲੈਂਦੇ ਆ ਜੀ, ਠੀਕ ਹੈ। 23 ਇੰਚ ਬੈਲਟ ਤਿਆਰ ਹੈ ਜੀ, 24 ਇੰਚ ਆਪਾਂ ਕਟਿੰਗ ਕਰਾਂਗੇ, ਠੀਕ ਹੈ। 1 ਇੰਚ ਫਾਲਤੂ ਰੱਖ ਕੇ ਬੈਲਟ ਦੀ ਕਟਿੰਗ ਕਰਨੀ ਹੈ, ਠੀਕ ਹੈ। ਬੈਲਟ ਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਪੱਲੇ ਦੇਖ ਸਕਦੇ, ਪਹਿਲਾਂ ਪੱਲੇ ਲਾਵਾਂਗੇ, ਪੱਲਿਆਂ ਨਿਸ਼ਾਨ ਲਾ ਕੇ ਫਿਰ ਨਾਲ ਆ ਜੀ ਕੁੰਦੇ ਲਾਵਾਂਗੇ, ਠੀਕ ਹੈ। 7 ਇੰਚ ਮੂਹਰੀ ਹੈ ਜੀ, ਉਹਦੇ ਅਕੋਰਡਿੰਗ ਹੀ ਆਪਾਂ ਪੱਲੇ ਪਾਵਾਂਗੇ। 14 ਇੰਚ ਪੱਲੇ ਪਾਵਾਂਗੇ ਜੀ ਆਪਾਂ, 7 ਦਾ ਡਬਲ ਕਰ ਲਾਂਗੇ, ਠੀਕ ਹੈ ਜੀ। ਇਹ ਵੀ ਨਿਸ਼ਾਨਾ ਨਿਸ਼ਾਨ ਮਿਲਾ ਦਾਂਗੇ ਜੀ, ਠੀਕ ਹੈ ਜੀ। ਇਹ ਘੱਟ ਕੱਪੜੇ ਦਾ salwar ਬਣਾਉਣ ਦਾ ਤਰੀਕਾ ਹੈ ਜੀ, ਵੱਧ ਕੱਪੜੇ ਡਬਲ ਹੋ ਜਾਂਦੀ ਹੈ। ਸੋ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਤਾਂ ਚੰਗੀ ਤਰ੍ਹਾਂ ਸਮਝ ਆ ਸਕੇ। ਆਪਾਂ ਇੰਨੇ ਪੱਲੇ ਮੋੜ ਲੈਂਦੇ ਜੀ ਇੱਧਰ ਨੂੰ, ਠੀਕ ਹੈ, ਐਦਾਂ ਕਰਕੇ, ਠੀਕ ਹੈ। 7 ਇੰਚ ਦੇ ਪੱਲੇ ਹੋ ਗਏ ਤੇ ਆਪਾਂ ਹੁਣ ਨਿਸ਼ਾਨ ਲਾ ਲਾਂਗੇ ਵੀ ਕਿੰਨੀ ਲੰਬਾਈ ਰੱਖਣੀ ਆਪਾਂ ਨੇ, ਠੀਕ ਹੈ। 35 salwar ਤਿਆਰ ਹੈ ਜੀ, 5 ਮਾਈਨਸ ਕਰ ਲੈਣੇ ਆਪਾਂ ਨੇ, ਬੈਲਟ ਕਢਾ ਲੈਣੀ ਜੀ। 30 ਇੰਚ ਬਾਕੀ ਰਹਿ ਗਿਆ, 30 ਦੇ ਵਿੱਚ ਇੱਕ ਪਲੱਸ ਕਰ ਦੇਣਾ ਜੀ। ਸੋ 31 ਇੰਚ ਦੇ ਆਪਾਂ ਪੱਲੇ ਲਾਵਾਂਗੇ ਜੀ, ਠੀਕ ਹੈ। 31 ਇੰਚ ਨਿਸ਼ਾਨ ਇੱਧਰ ਲਾ ਦਾਂਗੇ ਜੀ, ਠੀਕ ਹੈ ਜੀ।
ਹੁਣ 7 ਇੰਚ ਦੇ ਆਪਣੇ ਪੱਲੇ ਤਿਆਰ ਹੋ ਗਏ ਆ ਜੀ। ਇਹ ਸਾਹਮਣੇ ਹੀ ਆਪਾਂ ਹੁਣ ਜਿਹੜਾ ਨਿਸ਼ਾਨ ਲਾਇਆ ਸੀ 31 ਇੰਚ ਦਾ, ਕੁੰਦੇ ਨਿਸ਼ਾਨ ਲਾ ਲਾਂਗੇ। 1.5 ਇੰਚ ਫਿਰ ਖਰਚਾ ਪਾਉਣਾ ਆਪਾਂ ਨੇ, ਕਿਉਂਕਿ ਮੂਹਰੀ ਆਪਣੀ ਪੂਰੀ ਹੈ ਜੀ। ਜੋ ਆਪਾਂ ਜੜਨੀ ਹੈ salwar, ਉਹ ਖਰਚਾ ਪਾਉਣਾ ਹੈ ਜੀ। ਜੇ ਤੁਸੀਂ ਕੱਪੜਾ ਵੱਧ ਚੱਕਦੇ ਹੋ ਤਾਂ ਤੁਸੀਂ 2 ਇੰਚ ਵੀ ਪਾ ਸਕਦੇ ਹੋ, ਠੀਕ ਹੈ। ਨਹੀਂ ਤਾਂ 1.5 ਇੰਚ ਹੀ ਖਰਚਾ ਪਾਉਣਾ ਹੈ। ਸੋ ਆਪਾਂ ਉਲਟ ਸਾਈਡ ਦੂਜੇ ਪਾਸੇ ਲਾ ਦਾਂਗੇ ਨਿਸ਼ਾਨ salwar ਦਾ। ਆਪਾਂ ਇਹ salwar ਦਾ ਉਲਟ ਪਾਸੇ ਨਿਸ਼ਾਨ ਲਾ ਲਿਆ ਕੁੰਦੇ ਦਾ, ਠੀਕ ਹੈ। ਆਪਾਂ ਇਹ ਨਿਸ਼ਾਨਾਂ ਨੂੰ ਨਿਸ਼ਾਨ ਲਾ ਦਿੰਦੇ ਆ ਜੀ, ਠੀਕ ਹੈ। ਠੀਕ ਹੈ। ਤੇ ਹੁਣ ਆਪਾਂ ਇਹ ਨਿਸ਼ਾਨਾਂ ਤੇ ਕਟਿੰਗ ਕਰ ਦਿੰਦੇ ਆ ਜੀ। ਪੱਲੇ ਅੱਡ ਕਰ ਲਾਂਗੇ ਤੇ ਕੁੰਦੇ ਅੱਡ ਕਰ ਲੈਂਦੇ ਆ। ਆਪਾਂ ਇਹ ਕਟਿੰਗ ਕਰ ਲੈਂਦੇ ਆ ਜੀ। ਹੁਣ ਆਪਾਂ ਨੇ ਕੁੰਦੇ ਦੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਠੀਕ ਹੈ, ਕੁੰਦੇ ਦੀ ਕਟਿੰਗ ਕਰ ਲਈ ਹੈ ਜੀ। ਹੁਣ ਇੱਥੇ ਸਮਝੋ ਮਾੜਾ ਜਿਹਾ, ਆਪਾਂ ਨੇ ਜਿਹੜੇ ਪੱਲੇ ਆ ਇਹ ਕਟਿੰਗ ਨਹੀਂ ਕਰਨੀ ਹੈਗੀ ਇੱਕ ਪਾਸੇ ਤੇ, ਕਿਉਂਕਿ ਜਦੋਂ ਆਪਾਂ ਓਵਰਲਾਕ ਕਰਦੇ ਆ ਫਿਰ ਆਪਾਂ ਨੂੰ ਦੋ ਪੱਲੇ ਨਾਲ ਓਵਰਲਾਕ ਨਹੀਂ ਕਰਨੀ ਪੈਣੀ, ਠੀਕ ਹੈ। ਜਿਹੜੀ ਇੰਟਰਲੌਕ ਕਰਦੇ ਆ ਸੋ ਦੋ ਪੱਲੇ ਨਾਲ ਕਰਨੀ ਪੈਣੀ ਹੈ। ਐਸ ਕਰਕੇ ਇਹਨਾਂ ਨੂੰ ਐਦਾਂ ਹੀ ਸਿਲਾਈ ਲਾ ਲੈਣੀ ਜੀ। ਇੱਥੇ ਆਪਾਂ ਟਾਕੇ ਨਿਸ਼ਾਨ ਲਾ ਦਾਂਗੇ ਜੀ, ਠੀਕ ਹੈ। ਦੋ ਕੁੰਦਿਆਂ ਤੇ ਟਾਕੇ ਨਿਸ਼ਾਨ ਲਾ ਦੇਣੇ ਆ ਜੀ। ਇਹਨਾਂ ਨੂੰ ਫੜ ਕੇ ਸਿਲਾਈ ਲਾ ਦੇਣੀ ਜੀ। ਇਹ ਗੁੰਮ ਸਿਲਾਈ ਹੋ ਜੂਗੀ, ਇਹਨਾਂ ਇੰਟਰਲੌਕ ਕਰਨ ਦੀ ਲੋੜ ਨਹੀਂ ਪੈਣੀ ਹੈਗੀ, ਠੀਕ ਹੈ ਜੀ। ਐਦਾਂ ਹੀ ਚੱਕ ਕੇ ਆਪਾਂ ਦੂਸਰਾ ਕੁੰਦਾ ਉੱਪਰ ਰੱਖ ਲਾਂਗੇ। ਕੁੰਦਾ ਸੈੱਟ ਕਰਕੇ ਰੱਖ ਲਿਆ ਜੀ ਆਪਾਂ ਨੇ। ਇਸ ਤੋਂ ਬਾਅਦ ਆਪਾਂ ਨੇ ਆਸਣ ਕਟਿੰਗ ਕਰ ਲੈਣੀ ਸਾਹਮਣੇ ਤੋਂ, ਠੀਕ ਹੈ। ਮੈਂ 9 ਇੰਚ ਆਸਣ ਕਟਿੰਗ ਕਰ ਲਿਆ ਜੀ। ਇਹ ਵਾਲਾ ਕੱਪੜਾ ਅੱਡ ਕੱਢਤਾ ਬਾਹਰ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਜਦੋਂ ਜੜਨਾ ਹੈ ਜੀ ਆਪਾਂ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਮੈਂ, ਇਹ ਅੱਡ ਨਹੀਂ ਕਰਨੇ ਹੈਗੇ ਪੱਲੇ, ਠੀਕ ਹੈ। ਐਸੇ ਸਿਲਾਈ ਐਦਾਂ ਹੀ ਭਰ ਦੇਣੀ ਫੜ ਕੇ ਜੀ ਇਹਨਾਂ ਨੂੰ ਐਦਾਂ ਕਰਕੇ, ਠੀਕ ਹੈ, ਤਾਂ ਕਿ ਆਪਾਂ ਨੂੰ ਇੰਟਰਲੌਕ ਦੀ ਲੋੜ ਨਾ ਪਵੇ। ਜਿਹੜੇ ਦੋ ਪੱਲੇ ਫਾਲਤੂ ਆ ਜੀ, ਇਹਨਾਂ ਨੂੰ ਜੜ ਦੇਣਾ ਜੀ ਆਪਾਂ ਨੇ, ਠੀਕ ਹੈ। ਸੋ ਆਪਣੀ salwar ਜੜ ਹੋ ਜੂਗੀ। ਇਹਦਾ ਤਾਂ ਕਰਦੇ ਆ ਆਪਾਂ ਨੂੰ ਓਵਰਲੌਕ ਨਾ ਕਰਨੀ ਪਵੇ, ਠੀਕ ਹੈ ਜੀ। ਸੋ ਆਪਣੀ salwar ਦੀ ਕਟਿੰਗ ਹੋ ਗਈ ਹੈ ਜੀ। ਜੇ ਤੁਹਾਨੂੰ ਵਧੀਆ ਲੱਗੀ ਸਾਡੀ ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।